ਜਿਸ ਤੇ ਮੁਕੱਦਮਾ ਨੰਬਰ ਉਨਾਨਵੇਂ ਗਿਆਰਾਂ ਚਾਰ ਪੱਚੀ ਵੀਹ N D P S act city south Moga ਦਰਜ ਰਜਿਸਟਰ ਕੀਤਾ ਗਿਆ ਤੇ ਦੁਸ਼ਮਣ ਪਾਸੋਂ ਸੱਤ ਸੌ ਗ੍ਰਾਮ ਗਾਂਜਾ ਤੇ ਤਿਹੱਤਰ ਹਜ਼ਾਰ ਡਰੱਗ ਮਨੀ ਬਰਾਮਦ ਕੀਤੀ ਗਈ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਮੁਕੱਦਮੇ ਦੇ ਵਿੱਚ। ਤੇ ਇਹਦੇ ਤੇ ਅਹ, ਜਿਹੜੀ ਅਹ, ਇਹਦੇ ਤੇ ਬਰਾਮਦਗੀ ਆ ਅਹ, ਸੱਤ ਸੌ ਗ੍ਰਾਮ ਗਾਂਜਾ ਤੇ ਤਿਹੱਤਰ ਹਜ਼ਾਰ ਡਰੱਗ ਮਨੀ, ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਵੀ ਇਹਦੇ 'ਚ ਜਿਹੜੇ ਸਾਰੇ ਚੈੱਕ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ। ਇਹਦੇ ਤੇ ਲక్ష్ਮੀ ਤੇ ਇਹਦੇ ਤੇ ਇੱਕ ਮੁਕੱਦਮਾ ਐਕਸਾਈਜ਼ ਦਾ ਪਹਿਲਾਂ ਦਰਜ ਹੈ ਤੇ ਦੂਸਰਾ ਮੁਕੱਦਮਾ ਹੈਗਾ ਸਾਡੇ ਅਹ, ਅਹ, ਮੁਕੱਦਮਾ ਨੰਬਰ ਚੁਹੱਤਰ ਗਿਆਰਾਂ ਚਾਰ ਪੱਚੀ ਅਧੀਨ ਧਾਰਾ ਬਾਈ ਐਨਡੀਪੀਐਸ ਐਕਟ ਸਿਟੀ ਮੋਗਾ ਦਰਜ ਰਜਿਸਟਰ ਹੋਇਆ, ਜਿਸ ਦੇ ਵਿੱਚ ਜਤਿੰਦਰ ਸਿੰਘ ਉਰਫ ਗੋਲੂ ਤੋਂ ਗ੍ਰਿਫਤਾਰ ਕਰਕੇ ਉਸੋਂ ਪੰਜ ਸੌ ਪੈਂਤੀ ਖੁੱਲੀਆਂ ਗੋਲੀਆਂ ਨਸ਼ੀ- ਨਸ਼ੀਲੀਆਂ ਬਰਾਮਦ ਕੀਤੀਆਂ ਗਈਆਂ ਤੇ ਜਿਹਦੇ ਇਹਦੇ ਵਿੱਚ ਵੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਬਾਅਦ ਚ ਚੈੱਕ ਕੀਤੇ ਜਾਣਗੇ। ਤੇ ਇਹਦੇ ਵਿੱਚ ਜਿਹੜਾ ਇਹਦੇ ਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਵੀ ਖੋਹ ਦਾ ਮੁਕੱਦਮਾ ਦਰਜ ਹੋਇਆ ਹੈ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕਿ ਰਿਮਾਂਡ ਲੈ ਕੇ ਜਿਹੜੇ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਅੱਗੇ ਕਿਤੋਂ ਲੈਂਦੇ ਆ ਤੇ ਕਿੱਥੇ ਵੇਚਦੇ।